ਸੁਖਵਿੰਦਰ ਸਿੰਘ ਕਲਕੱਤਾ ਕਤਲਕਾਂਡ ਦੇ ਵਿੱਚ ਐਫ ਆਈ ਆਰ ਜੋ ਸੁਖਵਿੰਦਰ ਸਿੰਘ ਕਲਕੱਤਾ ਦੇ ਭਰਾ ਸੁਖਜੀਤ ਸਿੰਘ ਧਾਲੀਵਾਲ ਦੇ ਵੱਲੋਂ ਲਿਖਵਾਈ ਗਈ ਹੈ, ਉਸ ਦੀ ਕਾਪੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਿਆਨ ਹੈ ਜਾਣੇ ਸੁਖਜੀਤ ਸਿੰਘ ਧਾਲੀਵਾਲ ਪੁੱਤਰ ਕੇਹਰ ਸਿੰਘ ਵਾਸੀ ਭੱਠਾ ਭੋਲੀਆ ਸਹਿਣਾ, ਉਮਰ ਕਰੀਬ ਅੜਤਾਲੀ ਸਾਲ, ਮੋਬਾਈਲ ਨੰਬਰ। ਬਿਆਨ ਕੀਤਾ ਹੈ ਕਿ ਮੈਂ ਉਕਤ ਪਤੇ ਦਾ ਰਹਿਣ ਵਾਲਾ ਹਾਂ ਅਤੇ ਟਰਾਂਸਪੋਰਟ ਦਾ ਕੰਮ ਕਰਦਾ ਹਾਂ। ਅਸੀਂ ਦੋ ਭਰਾ, ਮੈਂ ਅਤੇ ਸੁਖਵਿੰਦਰ ਸਿੰਘ ਕਲਕੱਤਾ ਅਤੇ ਮੇਰੀ ਇੱਕ ਭੈਣ ਬਲਜਿੰਦਰ ਕੌਰ ਹੈ। ਮੇਰੀ ਮਾਤਾ ਮਲਕੀਤ ਕੌਰ ਸਾਲ ਦੋ ਹਜ਼ਾਰ ਅਠਾਰਾਂ ਤੋਂ ਸਾਲ ਦੋ ਹਜ਼ਾਰ ਤੇਈ ਤੱਕ ਪਿੰਡ ਸਹਿਣਾ ਦੀ ਬਤੌਰ ਸਰਪੰਚ ਰਹੇ ਹਨ। ਸਾਡੇ ਘਰ ਸਰਪੰਚੀ ਹੋਣ ਕਾਰਨ ਸਾਰੇ ਕੰਮਕਾਜ ਆਪ ਦੇਖਦਾ ਸੀ ਅਤੇ ਸਮਾਜ ਭਲਾਈ ਦੇ ਕੰਮਾਂ ਵਿੱਚ ਵੀ ਕਾਫੀ ਐਕਟਿਵ ਸੀ। ਕੁਝ ਲੋਕ ਘਰ ਵਿੱਚ ਸਰਪੰਚੀ ਹੋਣ ਕਾਰਨ ਮੇਰੇ ਭਰਾ ਸੁਖਵਿੰਦਰ ਸਿੰਘ ਨਾਲ ਖਾਰ ਰੱਖਦੇ ਸਨ। ਮੇਰੀ ਮਾਤਾ ਮਲਕੀਤ ਕੌਰ ਦੇ ਵਿਰੁੱਧ ਸਰਪੰਚੀ ਚੋਣਾਂ ਵਿੱਚ ਗੁਰਦੀਪ ਦਾਸ ਬਾਵਾ ਉਰਫ ਦੀਪੀ ਉੱਪਰ ਬਲਵੰਤ ਦਾਸ ਵਾਸੀ ਸਹਿਣਾ ਦੀ ਪਤਨੀ ਵੀ ਬਤੌਰ ਸਰਪੰਚੀ ਚੋਣ ਵਿੱਚ ਖੜੀ ਸੀ, ਜੋ ਸਾਲ ਦੋ ਹਜ਼ਾਰ ਅਠਾਰਾਂ ਦੀ ਟਰਨ ਵਿੱਚ ਹਾਰ ਗਈ ਸੀ। ਮੇਰੀ ਮਾਤਾ ਮਲਕੀਤ ਕੌਰ ਦੇ ਪਿੰਡ ਦੀ ਸਰਪੰਚੀ ਹੋਣ ਕਰਕੇ ਗੁਰਦੀਪ ਦਾਸ ਉਰਫ ਦੀਪੀ ਦੇ ਪਰਿਵਾਰ ਕੋਲ ਪੰਚਾਇਤੀ ਜਗ੍ਹਾ ਦਾ ਕਬਜ਼ਾ ਸੀ। ਮੇਰਾ ਭਰਾ ਤੇ ਮੇਰੀ ਮਾਤਾ ਨੇ ਇਸ ਪੰਚਾਇਤੀ ਜਗ੍ਹਾ ਨੂੰ ਚਾਰਜੋਈ ਕਰਕੇ ਇਸ ਜਗ੍ਹਾ ਪਰ ਪੰਚਾਇਤ ਘਰ ਬਣਾ ਦਿੱਤਾ ਸੀ। ਗੁਰਦੀਪ ਦਾਸ ਉਰਫ ਦੀਪੀ ਬਾਵਾ ਨੇ ਇਸ ਪੰਚਾਇਤੀ ਜਗ੍ਹਾ ਨੂੰ ਉਹਨਾਂ ਦੇ ਕਬਜ਼ੇ ਵਿੱਚੋਂ ਛੁਡਵਾਉਣ ਕਰਕੇ ਉਸ ਟਾਈਮ ਤੋਂ ਹੀ ਸਾਡੇ ਪਰਿਵਾਰ ਨਾਲ ਖਾਰ ਰੱਖਦੇ ਸਨ। ਗੁਰਦੀਪ ਦਾਸ ਉਰਫ ਦੀਪੀ ਬਾਵਾ ਨੇ ਕਈ ਵਾਰ ਮੈਨੂੰ ਕਿਹਾ ਸੀ ਕਿ ਤੂੰ ਆਪਣੇ ਭਰਾ ਨੂੰ ਸਮਝਾ ਲੈ, ਨਹੀਂ ਤਾਂ ਅਸੀਂ ਇਸ ਦਾ ਕੰਡਾ ਕੱਢ ਦੇਣਾ ਹੈ। ਇਹ ਗੱਲ ਮੈਨੂੰ ਮੇਰੇ ਭਰਾ ਸੁਖਵਿੰਦਰ ਸਿੰਘ ਕਲਕੱਤਾ ਨੇ ਵੀ ਕਿਹਾ ਸੀ ਕਿ ਉਹ ਗਾਹੇ ਬਗਾਹੇ ਰਸਤੇ ਵਿੱਚ ਇਸ ਰੰਜਿਸ਼ ਕਰਕੇ ਤੰਗ ਪਰੇਸ਼ਾਨ ਕਰਦਾ ਹੈ। ਮੈਨੂੰ ਵੀ ਗੁਰਦੀਪ ਦਾਸ ਉਰਫ ਦੀਪੀ ਬਾਵਾ ਨੇ ਬਹੁਤ ਵਾਰੀ ਉਕਤ ਰੰਜਿਸ਼ ਕਰਕੇ ਕਿਸੇ ਨਾਮਾਲੂਮ ਵਿਅਕਤੀ ਰਾਹੀਂ ਡਰਾਉਂਦਾ ਧਮਕਾਉਂਦਾ ਸੀ। ਮੇਰੀ ਮਾਤਾ ਮਲਕੀਤ ਕੌਰ ਕਹਿੰਦੀ ਸੀ ਕਿ ਚਲੋ ਕੋਈ ਗੱਲ ਨਹੀਂ, ਆਪਣੇ ਪਾਸ ਸਰਪੰਚੀ ਹੋਣ ਕਰਕੇ ਕੁਝ ਨਾ ਕੁਝ ਸਹਿਣ ਪੈਂਦਾ ਹੈ। ਸਾਡਾ ਪਰਿਵਾਰ ਉਹਨਾਂ ਦੀ ਗੱਲਾਂ ਤੇ ਬਾਹਲਾ ਅਸਰ ਨਹੀਂ ਕਰਦਾ ਸੀ। ਅੱਜ ਮਿਤੀ ਚਾਰ ਦਸ ਦੋ ਹਜ਼ਾਰ ਪੱਚੀ ਨੂੰ ਮੈਂ ਅਤੇ ਮੇਰਾ ਭਰਾ ਸੁਖਵਿੰਦਰ ਸਿੰਘ ਜੋ ਬੱਸ ਸਟੈਂਡ ਸਹਿਣਾ ਪਰ ਨਿਰਮਲ ਸਿੰਘ ਉਰਫ ਨਿੰਮਾ ਦੀ ਦੁਕਾਨ ਪਰ ਆਪਣੇ ਨਿੱਜੀ ਕੰਮ ਕਰਨ ਦੇ ਲਈ ਆਏ ਸੀ, ਤਾਂ ਵਕਤ ਕਰੀਬ ਚਾਰ ਵਜੇ ਦਾ ਹੋਵੇਗਾ। ਤਾਂ ਹਰਜਿੰਦਰ ਸਿੰਘ ਉਰਫ ਜਿੰਦਰ ਪੁੱਤਰ ਬਹਾਦਰ ਸਿੰਘ ਵਾਸੀ ਗਿੱਲ ਦੋਹਰੀ ਪੱਤੀ ਸਹਿਣਾ, ਜੋ ਕਾਰ ਨੰਬਰ ਪੀ ਬੀ ਜ਼ੀਰੋ ਤਿੰਨ ਬੀ ਆਰ ਪਚਾਸੀ ਬਿਆਲੀ ਮਾਰਕਾ ਆਈ ਟਵੰਟੀ ਰੰਗ ਸਿਲਵਰ ਪਰ ਨਿਰਮਲ ਸਿੰਘ ਉਰਫ ਨਿੰਮਾ ਦੀ ਦੁਕਾਨ ਵਿੱਚ ਆਇਆ, ਤਾਂ ਨਿਰਮਲ ਸਿੰਘ ਉਰਫ ਨਿੰਮਾ ਨਾਲ ਰਸਮੀ ਤੌਰ ਤੇ ਹੱਥ ਖੜਾ ਕਰਕੇ ਉਸ ਦੀ ਦੁਕਾਨ ਅੰਦਰ ਬਣੇ ਕੈਬਿਨ ਅੰਦਰ ਚਲਾ ਗਿਆ। ਮੈਂ ਅਤੇ ਮੇਰਾ ਭਰਾ ਅਤੇ ਨਿਰਮਲ ਸਿੰਘ ਉਰਫ ਨਿੰਮਾ ਵਾਸੀ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ, ਤਾਂ ਨਿਰਮਲ ਸਿੰਘ ਉਰਫ ਨਿੰਮਾ ਮੇਨ ਕੁਰਸੀ ਪਰ ਬੈਠਾ ਸੀ, ਮੈਂ ਉਸ ਨਾਲ ਸਾਈਡ ਪਰ ਬੈਠਾ ਸੀ। ਮੇਰਾ ਭਰਾ ਸੁਖਵਿੰਦਰ ਸਿੰਘ ਸਾਹਮਣੇ ਫਰੰਟ ਵਾਲੇ ਪਾਸੇ ਜੋ ਰਾਸਤਾ ਦੁਕਾਨ ਦੇ ਅੰਦਰ ਬਣੇ ਕੈਬਿਨ ਨੂੰ ਜਾਂਦਾ ਹੈ, ਕੁਰਸੀ ਪਰ ਬੈਠਾ ਸੀ। ਹਰਜਿੰਦਰ ਸਿੰਘ ਉਰਫ ਜਿੰਦਰ ਉਕਤ ਦੁਕਾਨ ਅੰਦਰ ਬਣੇ ਕੈਬਿਨ ਵਿੱਚ ਨਿਕਲਦੇ ਹੋਏ ਮੇਰੇ ਦੇਖਦੇ ਦੇਖਦੇ ਆਪਣਾ ਪਿਸਤੌਲ ਕੱਢ ਕੇ ਮੇਰੇ ਭਰਾ ਸੁਖਵਿੰਦਰ ਸਿੰਘ ਦੇ ਸਿਰ ਵਿੱਚ ਖੱਬੇ ਪਾਸੇ ਫਾਇਰ ਮਾਰਿਆ। ਸੁਖਵਿੰਦਰ ਸਿੰਘ ਦੇ ਫਾਇਰ ਵੱਜਣ ਕਰਕੇ ਕੁਰਸੀ ਪਰ ਹੀ ਲਹੂ ਲੁਹਾਨ ਹੋ ਗਿਆ, ਜੋ ਹਰਜਿੰਦਰ ਸਿੰਘ ਉਰਫ ਜਿੰਦਰ ਉਕਤ ਆਪਣੇ ਪਿਸਤੌਲ ਸਮੇਤ ਮੌਕੇ ਤੇ ਆਈ ਟਵੰਟੀ ਕਾਰ ਪਰ ਫਰਾਰ ਹੋ ਗਿਆ। ਮੈਂ ਆਪਣੇ ਭਰਾ ਨੂੰ ਸਾਂਭਣ ਲੱਗਿਆ ਅਤੇ ਦੇਖਿਆ ਜਿਸ ਦੇ ਸਿਰ ਵਿੱਚ ਗੋਲੀ ਵੱਜਣ ਕਰਕੇ ਖੂਨ ਨਾਲ ਲੱਥਪੱਥ ਹੋ ਗਿਆ।
ਮੈਂ ਉਸ ਨੂੰ ਹਿਲਾ ਕੇ ਦੇਖਿਆ ਤਾਂ ਮੇਰੇ ਭਰਾ ਸੁਖਬਿੰਦਰ ਸਿੰਘ ਕਲਕੱਤਾ ਦਾ ਹਰਜਿੰਦਰ ਸਿੰਘ ਉਰਫ ਜਿੰਦਰ ਉਕਤ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਮੇਰੇ ਭਰਾ ਸੁਖਬਿੰਦਰ ਸਿੰਘ ਦਾ ਕਤਲ ਕਰਵਾਉਣ ਵਿੱਚ ਗੁਰਦੀਪ ਦਾਸ ਉਰਫ ਦੀਪੀ ਬਾਵਾ ਅਤੇ ਦੋ ਤਿੰਨ ਹਰ ਰਾਜਨੀਤਿਕ ਵਿਅਕਤੀਆਂ ਦਾ ਪੂਰਾ ਹੱਥ ਹੈ, ਕਿਉਂਕਿ ਪਿੰਡ ਵਿੱਚ ਪਾਰਟੀਬਾਜ਼ੀ ਹੋਣ ਕਰਕੇ ਗੁਰਦੀਪ ਦਾਸ ਉਰਫ ਦੀਪੀ ਬਾਵਾ ਵੱਲੋਂ ਰਾਜਨੀਤਿਕ ਰੰਜਿਸ਼ ਕਰਕੇ ਦੋ ਤਿੰਨ ਨਾਮਾਲੂਮ ਵਿਅਕਤੀਆਂ ਨੇ ਰਲ ਕੇ ਹਰਜਿੰਦਰ ਸਿੰਘ ਉਰਫ ਜਿੰਦਰ ਉਕਤ ਨੂੰ ਇਹਨਾਂ ਵੱਲੋਂ ਸੁਪਾਰੀ ਦੇ ਕੇ ਦੇਕਰ ਮੇਰੇ ਭਰਾ ਸੁਖਵਿੰਦਰ ਸਿੰਘ ਦਾ ਕਤਲ ਕਰਵਾਇਆ ਹੈ। ਉਕਤਾਨ ਵਿਅਕਤੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਪ ਨੂੰ ਬਿਆਨ ਲਿਖਾ ਦਿੱਤਾ ਹੈ, ਜੋ ਸੁਣ ਲਿਆ, ਪੜ੍ਹ ਲਿਆ, ਠੀਕ ਹੈ। ਸੁਖਜੀਤ ਸਿੰਘ ਉਕਤ ਤਾਇਦ ਬਿਆਨ ਹਰਕਿਰਤ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸੰਘੇੜਾ ਰੋਡ ਬਰਨਾਲਾ, ਉਮਰ ਕਰੀਬ ਅਠੱਤੀ ਸਾਲ।